ਤੇ ਸਾਡੇ ਕੰਟਰੋਲ ਰੂਮ ਤੋਂ ਸਵਾ ਕੁ ਦਸ ਵਜੇ ਸੂਚਨਾ ਮਿਲੀ ਸੀ ਕਿ ਡਿਸਟ੍ਰਿਕਟ ਕੋਰਟ ਦੇ ਵਿੱਚ ਅ, ਅੱਗ ਲੱਗੀ ਹੈ ਤੇ ਸਾਡੇ ਮੌਕੇ ਤੇ ਸਾਡੀ ਟੀਮ ਸ਼੍ਰੀ ਲਵ ਕੁਸ਼ ਸ਼ਰਮਾ ਜੀ ਸਬ ਸਫਰ ਅਫਸਰ, ਉਹਨਾਂ ਦੀ ਨਿਗਾਹ ਟੀਮ ਭੇਜੀ ਗਈ ਤੇ ਮੌਕੇ ਤੇ ਉੱਥੇ ਪਹੁੰਚ ਕੇ ਕੰਟਰੋਲ ਕੀਤਾ ਅੱਗ ਨੂੰ। ਅੱਗ ਕੈਬਿਨ ਨੰਬਰ ਕੋਈ ਦੋ ਸੌ ਸਤਵੰਜਾ ਫਸਟ ਫਲੋਰ ਤੇ ਅ, ਵਕੀਲ ਸਾਹਿਬ ਦਾ, ਉਹਦੇ ਵਿੱਚ ਜਿਹੜਾ ਕੋਈ ਫਰਿੱਜ ਪਿਆ ਸੀ ਜਾਂ ਉਹਦੇ ਨਾਲ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਸ਼ਾਰਟ ਸਰਕਟ ਹੋਇਆ, ਮਤਲਬ ਸ਼ਾਰਟ ਸਰਕਟ ਨਾਲ ਲੱਗ
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ। ਦੇਖੋ, ਕੈਬਿਨ ਦੇ ਵਿੱਚ ਅੱਜ ਕੱਲ੍ਹ ਦੇਖਦੇ ਹਾਂ ਪਲਾਸਟਿਕ ਸਾਰਾ ਹੁੰਦਾ, ਤਾਂ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਉਹਨਾਂ ਦਾ। ਕਾਫੀ ਬੁੱਕਸ ਵਗੈਰਾ ਉਹਨਾਂ ਦੀਆਂ ਕਾਫੀ ਜਲ ਗਈਆਂ।
ਦਸਤਾਵੇਜ਼ ਵੀ ਸੜ ਗਏ ਭਾਜੀ ਉਹਨਾਂ ਦੇ?
ਸਰ, ਦਸਤਾਵੇਜ਼ ਵੀ ਸੜੇ ਆ, ਕਾਫੀ ਬੁੱਕਸ ਵਗੈਰਾ ਸੜੀਆਂ, ਹੁਣ ਪਤਾ ਨਹੀਂ ਕੀ ਕੁਛ ਸੜਿਆ ਇਸ ਵਾਰ।
ਫਿਰ ਵੀ ਕਿੰਨਾ ਨੁਕਸਾਨ ਹੈ ਲਮਸਮ ਕੋਈ ਗੱਲ ਕਰੀਏ?
ਸਰ, ਇਸ ਇਸ ਦਾ ਅੰਦਾਜ਼ਾ ਉਹੀ ਦੱਸ ਸਕਦੇ ਆ ਸਰ, ਸਾਨੂੰ ਨਹੀਂ ਪਤਾ।
ਕਿੰਨੇ ਕੁ ਮੁਸ਼ੱਕਤ ਲੱਗਿਆ ਅੱਗ ਬੁਝਾਉਣ ਤੇ?
ਸਰ, ਅੱਗ ਟਾਈਮਲੀ ਬੁਝਾਤੀ ਸੀ ਅਸੀਂ, ਅੱਗ ਤਾਂ ਕੰਟਰੋਲ ਕਰਤੀ ਸੀ। ਸਾਡੇ ਟੀਮਾਂ ਨਾਲ ਦੇ ਨਾਲ ਮੌਕੇ ਤੇ ਪਹੁੰਚ ਗਈਆਂ ਸੀ, ਕੁਝ ਪਬਲਿਕ ਨੇ ਵੀ ਹੈਲਪ ਕਰਤੀ ਸੀ ਉੱਥੇ ਤੇ ਇਸ ਕਰਕੇ ਸਾਡੀ ਕੰਟਰੋਲ ਕਰਤੀ ਸੀ।
ਜਾਣਕਾਰੀ ਕਿੰਨੇ ਵਜੇ ਮਿਲੀ ਸੀ ਪ੍ਰਾਪਤ ਕਿੰਨੇ ਵਜੇ ਹੋਈ?
ਸਰ, ਸਾਡੇ ਕੋਲ ਕੰਟਰੋਲ ਰੂਮ ਤੇ ਦਸ ਵਜੇ ਕੇ ਚੌਦਾਂ ਮਿੰਟ ਦੀ ਸੂਚਨਾ ਸੀ।
ਤੇ ਅੱਗ ਲੱਗਣ ਦਾ ਟਾਈਮ?
ਅੱਗ ਲੱਗਣ ਦਾ ਟਾਈਮ ਪਤਾ ਨਹੀਂ ਜੀ, ਹੁਣ ਪਹਿਲਾਂ ਲੱਗੀ ਹੋਣੀ ਤਾਂ ਹੀ ਹੈ ਨਾ ਜੀ, ਤਾਂ ਹੀ ਸਾਡੇ ਕੋਲ ਸਵਾ ਦਸ ਵਜੇ ਸੂਚਨਾ ਆਈ ਹੈ।
ਠੀਕ ਹੈ।
Nirmaljit Singh Saibdipur, advocate, district court Patiala, chamber number ਦੋ ਸੌ ਸਤਵੰਜਾ।
ਤੇ ਚੈਂਬਰ ਨੰਬਰ? ਤੇ ਕਾਰਨ ਕੀ ਹੈ ਸਰ ਅੱਗ ਲੱਗਣ ਦਾ?
ਕਾਰਨ ਦਾ ਤਾਂ ਪਤਾ ਨਹੀਂ ਲੱਗਿਆ, ਅੰਦਾਜ਼ਾ ਹੀ ਹੈ ਵੀ ਇਹ ਤਾਰ ਕਿਤੇ ਸ਼ਾਰਟ ਕਰ,
ਕਿੰਨਾ ਕੁ ਨੁਕਸਾਨ ਹੋਇਆ ਜੀ?
ਪਰ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ, ਕਿਉਂਕਿ ਅੱਜ ਤਾਂ ਛੁੱਟੀ ਦਾ ਦਿਨ ਹੈ?
ਇਹ ਨੌ ਨੌ ਵਜੇ ਤੋਂ ਬਾਅਦ ਲੱਗੀ ਹੈ। ਨੌ ਵਜੇ ਕੋਈ ਸਾਡੇ ਵਕੀਲ ਸਾਹਿਬ ਇੱਥੋਂ ਨਿਕਲੇ ਨੇ, ਉਹ ਕਹਿੰਦੇ ਵੀ ਉਦੋਂ ਬਿਲਕੁਲ ਅੱਗ ਠੀਕ ਠਾਕ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਸਰ ਇਹਦੀ?
ਮੈਨੂੰ ਸਾਡੇ ਪ੍ਰਧਾਨ ਜੀ ਆਏ ਨੇ, ਉਹਨਾਂ ਨੂੰ ਕਿਤੇ ਪਤਾ ਲੱਗਿਆ, ਉਹਨਾਂ ਨੇ ਆਣ ਕੇ ਅੱਗ ਬੁਝਵਾਈ ਨਾਲ ਹੋਰ ਬੰਦੇ ਲੈ ਕੇ, ਤਾਂ ਮੈਨੂੰ ਉਹਨਾਂ ਨੇ ਫੋਨ ਕੀਤਾ, ਨਾਲ ਇੱਕ ਵਕੀਲ ਸਾਹਿਬ ਹੋਰ ਦਾ ਫੋਨ ਗਿਆ, ਫਿਰ ਮੈਂ ਆਇਆ। ਜਦੋਂ ਮੈਂ ਆਇਆ ਤਕਰੀਬਨ ਦਸ ਕੁ ਪੈਸੇ ਅੱਗ ਜੇ ਲੱਗੀ ਲੱਗ ਰਹੀ ਸੀ ਤੇ ਬੁਝਾ ਰਹੇ ਸੀ
ਅੱਗ ਨੂੰ ਕਿੱਦਾਂ ਕਾਬੂ ਪਾਇਆ ਗਿਆ ਸਰ? ਦਮਕਲ ਕੋਈ ਗੱਡੀਆਂ ਆਈਆਂ?
ਅੱਗ ਨੂੰ। ਤਾਂ ਫਾਇਰ ਬ੍ਰਿਗੇਡ ਆ ਗਈ, ਪ੍ਰਧਾਨ ਜੀ ਨੇ ਸਾਡੇ ਨੇ ਹਿੰਮਤ ਕੀਤੀ ਤੇ ਨਾਲ ਇੱਥੋਂ ਦੇ ਬਾਹਰ ਦੇ ਮੁਲਾਜ਼ਮ ਲਾ ਕੇ, ਵਕੀਲ ਸਾਹਿਬ ਨਾਲ ਲਾ ਕੇ, ਪਾਈਪ ਲਾ ਕੇ ਪਾਣੀ ਦੀ ਵੀ- ਨਾਲ ਬੁਝਾਈ ਅੱਗ।
ਕਿੰਨੀਆਂ ਗੱਡੀਆਂ ਆਈਆਂ ਸੀ ਸਰ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਉਹ ਦੇਖੀ ਮੈਂ ਤਾਂ।
ਵਕੀਲ ਸਾਹਿਬ, ਅਹ, ਕਾਗਜ਼ਾਤ ਇੰਨੇ ਅਹ, ਜ਼ਰੂਰੀ ਕਾਗਜ਼ਾਤ ਸੀ, ਉਹ ਸਾਰੇ ਸੜ ਕੇ ਸੁਆਹ ਹੋ ਗਏ, ਹੁਣ ਫਿਰ ਕਿਸ ਤਰ੍ਹਾਂ ਦਾ ਅਰੇਂਜਮੈਂਟ ਕਰੋਗੇ?
ਉਹ ਤਾਂ ਹੁਣ ਕਰਨਾ ਹੀ ਪੈਣਾ ਨਾ, ਉਹ ਤਾਂ ਕਿਹੜਾ ਆਪਣੇ ਵੱਸ ਦੀ ਗੱਲ ਆ ਗਈ।